ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਾਗ ਬਣਾਵਾਂਗੇ। ਪਿਛਲੇ ਪਾਸੇ ਤੋੜਿਆ ਹੋਇਆ ਕੁਛ ਤਾਂ ਮੂਲੀਆਂ ਦੇ ਪੱਤੇ ਵਿੱਚ ਤੇ ਪਾਲਕ ਹੈ, ਬਾਥੂ ਹੈ ਤੇ ਮੇਥੇ ਹੈ। ਇਹ ਆਪਾਂ ਚੀਰ ਕੇ ਰੱਖ ਲਿਆ ਸਾਰਾ ਕੁਛ। ਵਿੱਚ ਮੂਲੀਆਂ ਦੇ ਪੱਤੇ, ਦੋ ਦੋ ਚਾਰ ਸਰ੍ਹੋਂ ਦੇ ਪੱਤੇ ਵੀ ਸੀ ਹੁਣ, ਪਰ ਸਾਗ ਪੱਕ ਗਿਆ, janda saag ਹੈ ਇਹ। ਤੇ ਆਪਾਂ ਸਾਗ ਬਣਾਵਾਂਗੇ, ਅੱਗ ਬਾਲਾਂਗੇ ਤੇ ਹੁਣ ਪਤੀਲਾ ਧਰਾਂਗੇ। ਚੰਗੀ ਤਰ੍ਹਾਂ ਇਹ ਆਪਾਂ ਸਾਫ਼ ਕਰਕੇ, ਧੋ ਕੇ, ਵਧੀਆ ਝਾੜ ਝੰਬ ਕੇ, ਵਿੱਚ ਕੋਈ ਵੀ ਅੱਜ ਕੱਲ੍ਹ ਤੇਲੇ ਦੀ ਵੀ ਰੁੱਤ ਹੈ ਵੀ ਤੇਲਾ ਤੂਲਾ ਨਾ, ਪਰ ਤੇਲਾ ਹੈ ਨਹੀਂ ਸੀਗਾ ਤੇ ਮੈਂ ਬਹੁਤ ਦੋ ਤਿੰਨ ਵਾਰਾਂ ਧੋ ਕੇ ਤੇ ਵਧੀਆ ਸਵਾਰ ਕੇ ਰੱਖ ਲਿਆ। ਪਤੀਲਾ ਧਰਦੇ ਹਾਂ ਹੁਣ। ਹੁਣ ਅੱਗ ਬਲ ਪਈ ਤੇ ਪਤੀਲਾ ਧਰਾਂਗੇ। ਪਾਣੀ ਪਾਵਾਂਗੇ ਗੜਵੀ ਪਾਣੀ ਦੀ ਇੱਕ ਕਿਰਾਂ, ਬਾਅਦ ਚ ਲੋੜ ਹੋਈ ਤਾਂ ਫੇਰ ਪਾਵਾਂਗੇ ਆਪਾਂ। ਜਦੋਂ ਪਾਣੀ ਗਰਮ ਹੋ ਗਿਆ, ਚੰਗੀ ਤਰ੍ਹਾਂ ਰਿੱਝਣ ਲੱਗ ਗਿਆ, ਫਿਰ ਆਪਾਂ ਸਾਗ ਪਾ ਦਿਆਂਗੇ ਵਿੱਚ। ਲਓ, ਆਪਣਾ ਪਾਣੀ ਗਰਮ ਹੋ ਗਿਆ ਜ਼ਿਆਦਾ ਹੀ, ਵੀ ਵਿੱਚੋਂ ਮਾੜਾ ਮਾੜਾ ਥੱਲਿਓਂ ਰਿੱਝਦਾ ਵੀ ਹੈ, ਬੁਲਬੁਲੇ ਜਿਹੇ ਉੱਠਦੇ ਤਾਂ। ਤੇ ਹੁਣ ਆਪਾਂ ਸਾਗ ਪਾਵਾਂਗੇ। ਆਪਾਂ ਨੂਣ ਵੀ ਪਾਵਾਂਗੇ ਹੁਣ, ਨੂਣ ਮਿਰਚ ਦੋਨੇ ਪਾਵਾਂਗੇ। ਨੂਣ, ਮਿਰਚ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਜੋ ਰਿੱਝਣ ਲੱਗ ਗਿਆ, ਫਿਰ ਆਪਾਂ ਆਹ ਇਹਦੇ 'ਚ ਉਹ ਮਧਨੀ ਮਾਰ ਦਿਆਂਗੇ, ਆਹ ਪਿਛਲਾ ਪਾਸਾ ਮਧਨੀ ਦਾ। ਲਓ, ਆਪਣਾ ਪੰਜ ਸੱਤ ਮਿੰਟ ਹੋ ਗਏ ਸਾਗ ਪਾਏ ਨੂੰ ਤੇ ਸਾਗ ਰਿੱਝਣ ਲੱਗ ਗਿਆ ਤੇ ਹੁਣ ਆਪਾਂ ਗੰਢਾ ਪਾਵਾਂਗੇ।
ਇਸ ਤਰ੍ਹਾਂ ਚੀਰਨਾ, ਅੱਧਾ ਉਧਰੋਂ ਅੱਧਾ ਉਧਰੋਂ, ਜ਼ਿਆਦਾ ਨਹੀਂ ਇਹ ਲਾਉਣਾ ਆ ਵੀ ਵਾਹਵਾ ਲਾਉਣਾ ਦੋਨੇ ਪਾਸਿਆਂ ਤੋਂ, ਇਹਦੇ ਨਾਲ ਫਿਰ ਇਹ ਠੀਕ ਰਹਿੰਦਾ ਇਸ ਤਰ੍ਹਾਂ। ਵਿੱਚ ਆਪਾਂ ਇੰਨਾ ਕੁ ਘਿਓ ਪਾ ਦਿਆਂਗੇ ਦੇਸੀ, ਰਿੱਝਦੇ 'ਚ ਹੀ ਪਾ ਦਿਆਂਗੇ। ਹੁਣ ਆਪਾਂ ਉੱਤੋਂ ਢੱਕ ਦਿਆਂਗੇ। ਲਓ, ਆਪਣਾ ਸਾਗ ਰਿੱਝੀ ਜਾਂਦਾ ਤੇ ਆਪਾਂ ਲਸਣ, ਆਦਾ, ਹਰੀ ਮਿਰਚ ਇਹ ਕੁੱਟ ਲਾਂਗੇ। ਬਸ ਇਸ ਤਰ੍ਹਾਂ ਕੁੱਟ ਕੇ ਪਾ ਦਿਆਂਗੇ ਆਪਾਂ ਮੋਟਾ ਮੋਟਾ। ਗੰਢਾ ਜਦੋਂ ਆਪਾਂ ਪਾਇਆ ਉਦੋਂ ਮੈਂ ਭੁੱਲ ਗਈ ਸੀਗੀ, ਤੇ ਗੰਢੇ ਨਾਲ ਇਸ ਤਰ੍ਹਾਂ ਪਾ ਕੇ ਨਾ ਤੇਜ਼ਾਬ ਨਹੀਂ ਬਣਦਾ। ਹੁਣ ਆਪਾਂ ਪਾ ਦਿਆਂਗੇ ਲਸ ਲਸਣ ਗੰਢਾ ਕੁੱਟਿਆ ਹੋਇਆ ਆਦਾ। ਬਸ ਹੁਣ ਰਿੱਝੀ ਜਾਊਗਾ, ਆਪਾਂ ਪੰਦਰਾਂ ਵੀਹ ਮਿੰਟ ਨਹੀਂ ਇਹਨੂੰ ਦੇਖਦੇ। ਲਓ, ਦਸ ਪੰਦਰਾਂ ਮਿੰਟ ਹੋ ਗਏ ਆਪਣੇ ਸਾਗ ਰਿੱਝਦੇ ਨੂੰ, ਤੇ ਪਾਣੀ ਘੱਟ ਹੈ ਤੇ ਪਾਣੀ ਹੋਰ ਪਊਗਾ। ਆਪਾਂ ਉੱਤੇ ਪਾਣੀ ਧਰਾਂਗੇ ਗਰਮ ਗਰਮ ਕਰਕੇ ਪਾ ਦਿਆਂਗੇ ਵਿੱਚ ਇਹਦੇ। ਲਓ, ਆਪਣੇ ਸਾਗ ਰਿੱਝਦੇ ਨੂੰ ਘੰਟਾ ਹੋ ਗਿਆ ਤੇ ਹਜੇ ਆਪਾਂ ਅੱਧਾ ਘੰਟਾ ਹੋਰ ਰਿੰਨਾਂਗੇ। ਸਾਗ ਤਾਂ ਥੋੜ੍ਹਾ ਹੀ ਹੈ ਵੀ ਤਾਂ ਕਰਕੇ ਵੀ ਰਿੱਝ ਜੂਗਾ ਡੇਢ ਘੰਟੇ 'ਚ। ਨਹੀਂ, ਸਾਗ ਤੇ ਜ਼ਿਆਦਾ ਟਾਈਮ ਲੱਗਦਾ ਤੇ ਵੀ ਆਪਣਾ ਸਾਗ ਥੋੜ੍ਹਾ ਹੀ ਸੀਗਾ। ਤੇ ਆਪਾਂ ਆਟਾ ਪਾਵਾਂਗੇ ਘੋਲ ਕੇ। ਆਪਾਂ ਹੁਣ ਕੜਛੀ ਆਟੇ ਦੀ ਹੈ ਇੱਕ।
ਗੰਢਾਂ ਜਿਹੀਆਂ ਮਾਰ ਕੇ ਆਪਾਂ ਪਾ ਦਿਆਂਗੇ, ਪਿੱਛੇ ਆਟਾ ਰਿੱਝ ਜੂ। ਜੇ ਉਦੋਂ ਪਾਈਏ ਫਿਰ ਆਪ ਨੂੰ ਆਏ ਰਹਿੰਦਾ ਵੀ ਕੱਚਾ ਜਿਹਾ ਰਹਿ ਗਿਆ ਆਟਾ। ਥੋੜ੍ਹਾ ਜਿਹਾ ਪਾਣੀ ਕੌਲੀ ਧੋ ਕੇ ਪਾਵਾਂਗੇ। ਹੁਣ ਵਿੱਚੇ ਆਟਾ ਰਿੱਝ ਜੂਗਾ, ਵਧੀਆ ਬਣ ਜੂਗਾ ਸਾਗ। ਹੁਣ ਆਪਾਂ ਅੱਧਾ ਘੰਟਾ ਹੋਰ ਰਿੰਨਾਂਗੇ ਇਹਨੂੰ, ਉੱਤੋਂ ਢੱਕ ਦਿਆਂਗੇ। ਲੋ ਬਈ, ਸਾਗ ਆਪਣਾ ਬਣ ਗਿਆ ਤੇ ਹੁਣ ਆਪਾਂ ਲਾਵਾਂਗੇ। ਹੁਣ ਘੋਟਾਂਗੇ ਲਾਹ ਕੇ। ਬਹੁਤ ਵਧੀਆ ਬਣ ਗਿਆ ਸਾਗ। ਹੁਣ ਆਪਾਂ ਘੋਟ ਦਿਆਂਗੇ। ਮੱਧਣੀ ਵੀ ਆਪਾਂ ਧੋ ਕੇ ਰੱਖੀ ਸੀਗੀ। ਅੱਜ ਕੱਲ੍ਹ ਦਾ ਸਾਗ ਥੋੜ੍ਹਾ ਨਰਮ ਹੀ ਹੁੰਦਾ ਤੇ ਪਤਲਾ ਹੀ ਬਣਾਉਣਾ ਪੈਂਦਾ, ਜ਼ਿਆਦਾ ਕਰੜਾ ਨਹੀਂ ਸਵਾਦ ਲੱਗਦਾ। ਆਪਾਂ ਸਾਰਾ ਕੁਛ ਪਾਇਆ ਹੋਇਆ ਹੁਣ ਤੇ ਤੜਕਾ ਨਹੀਂ ਆਪਾਂ ਲਾਉਂਦੇ, ਇਸੇ ਤਰ੍ਹਾਂ ਖਾਵਾਂਗੇ। ਕੋਈ ਘਿਓ ਪਾ ਕੇ ਖਾ ਲੇ ਭਲਾ ਤੇ ਕੋਈ ਬਿਨਾਂ ਘਿਓ ਘਿਓ ਤੋਂ ਖਾ ਲੇ। ਵਿੱਚ ਮਾੜਾ ਜਿਹਾ ਪਾਇਆ ਹੋਇਆ ਹੈਗਾ ਚਮਚਾ ਕੁ ਘਿਓ ਦਾ। ਚੰਗੀ ਤਰ੍ਹਾਂ ਘੋਟ ਦਿਆਂਗੇ ਇਹਨੂੰ ਆਪਾਂ। ਲਓ, ਸਾਗ ਆਪਣਾ ਘੁੱਟ ਗਿਆ ਤੇ ਹੁਣ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਵਾਂਗੇ। ਜੇ ਖਾਣਾ ਤਾਂ ਆ ਜਾਓ, janda saag ਹੈ ਹੁਣ। ਬਹੁਤ ਵਧੀਆ ਬਣਿਆ ਸਾਗ, ਬਹੁਤ ਸੋਹਣਾ ਰਿੱਝਿਆ। ਵਿੱਚ ਆਟੇ ਨੂੰ ਵੀ ਸੇਕ ਲੱਗ ਗਿਆ, ਹੁਣ ਆਟਾ ਕੱਚਾ ਨਹੀਂ।
ਉਹ ਕਿੱਡਾ ਸੋਹਣਾ ਸਾਗ ਬਣਿਆਗਾ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।